ਪੁਲਿਸ ਮੁਲਾਜ਼ਮ ਦੇ ਕਤਲ ਮਾਮਲੇ ਨੂੰ ਲੈ ਕੇ ਬਰਨਾਲਾ ਸ਼ਹਿਰ ਦੇ ਚਾਰ ਕੌਮਾਂਤਰੀ ਪੱਧਰ ਦੇ ਕਬੱਡੀ ਖਿਡਾਰੀਆਂ ਦੀ ਗ੍ਰਿਫਤਾਰੀ ਹੋਈ, ਜਿਸ ਦੇ ਖਿਲਾਫ ਰੋਸ ਮੁਜ਼ਾਹਰੇ ਹੋ ਰਹੇ ਨੇ। ਇਹਨਾਂ ਗ੍ਰਿਫਤਾਰੀਆਂ ਦੇ ਵਿਰੁੱਧ ਮੁਲਜ਼ਮ ਖਿਡਾਰੀਆਂ ਦੇ ਪਰਿਵਾਰਾਂ, ਪਿੰਡ ਵਾਲਿਆਂ, ਵੱਖ-ਵੱਖ ਜਥੇਬੰਦੀਆਂ ਅਤੇ ਲੋਕਾਂ ਦੇ ਵੱਲੋਂ ਇਕੱਠੇ ਹੋ ਕੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਸਤਾਈ ਦਸੰਬਰ ਦੋ ਹਜ਼ਾਰ ਤੇਈ ਅੱਜ ਇੱਕ ਵਾਰ ਫਿਰ ਤੋਂ ਪਰਿਵਾਰਾਂ ਤੇ ਵੱਡੀ ਗਿਣਤੀ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਐਸਐਸਪੀ ਦਫ਼ਤਰ ਬਰਨਾਲਾ ਦੇ ਬਾਹਰ ਪ੍ਰਦਰਸ਼ਨ ਕੀਤਾ, ਜਿਨ੍ਹਾਂ ਦਾ ਕਹਿਣਾ ਹੈ ਕਿ ਪੁਲਿਸ ਦੇ ਵੱਲੋਂ ਨਜਾਇਜ਼ ਕਾਰਵਾਈ ਕਰਦਿਆਂ ਹੋਇਆਂ ਖਿਡਾਰੀਆਂ ਤੇ ਉਹਨਾਂ ਦੇ ਪਰਿਵਾਰਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਇਨਸਾਫ ਦੀ ਮੰਗ ਕਰਦਿਆਂ ਪਰਿਵਾਰਾਂ, ਪਿੰਡ ਵਾਲਿਆਂ ਤੇ ਵੱਖ-ਵੱਖ ਜਥੇਬੰਦੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਉਹਨਾਂ ਦੀ ਸੁਣਵਾਈ ਨਾ ਹੋਈ ਤਾਂ ਐਸਐਸਪੀ ਦਫ਼ਤਰ ਦੇ ਬਾਹਰ ਪੱਕਾ ਮੋਰਚਾ ਲਗਾਇਆ ਜਾਵੇਗਾ। ਅੱਜ ਦੇ ਧਰਨਾ ਪ੍ਰਦਰਸ਼ਨ ਦੇ ਵਿੱਚ ਸਮਾਜ ਸੇਵੀ ਲੱਖਾ ਸਿਧਾਣਾ, ਕਿਸਾਨ ਆਗੂ ਮਨਜੀਤ ਸਿੰਘ ਧਨੇਰ, ਸਾਬਕਾ ਵਿਧਾਇਕ ਤਰਸੇਮ ਸਿੰਘ ਜੋਧਾ ਸਮੇਤ ਵੱਡੀ ਗਿਣਤੀ ਵਿੱਚ ਲੋਕਾਂ ਨੇ ਸ਼ਮੂਲੀਅਤ ਕੀਤੀ।
ਇੱਥੇ ਇੱਕ ਪਿਛਲੇ ਦਿਨਾਂ 'ਚ
ਨੂੰ ਸਸਪੈਂਡ ਕਰ ਦਿੱਤਾ ਗਿਆ ਸੀਗਾ, ਡਿਸਮਿਸ ਕਰ ਦਿੱਤਾ ਗਿਆ ਸੀਗਾ।
ਜਿਹੜਾ ਅੰਤਰਰਾਸ਼ਟਰੀ ਖਿਡਾਰੀ ਹੈ ਪੰਮਾ ਸਿੰਘ ਠੀਕਰੀਵਾਲ ਤੋਂ, ਵਜੀਰਾ ਸਿੰਘ ਅਮਲਾ ਸਿੰਘ ਵਾਲੇ ਤੋਂ, ਉਹਦੇ ਨਾਲ ਦੇ ਦੋ ਸਾਥੀ ਹੋਰ ਸੀ, ਰਾਜਾ ਸਿੰਘ ਰੈਸਰ ਵਾਲਾ ਤੇ ਇੱਕ ਹੋਰ ਦਾ ਸਾਥੀ ਚੀਮਿਆਂ ਤੋਂ ਸੀ।
ਤੇ ਜਿਵੇਂ ਜਿਵੇਂ ਦੇਖੋ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਉਸ ਨੌਜਵਾਨ ਨੇ, ਉਹਨੇ ਬੁਲੰਦ ਹੌਸਲੇ ਦੇ ਨਾਲ ਭਾਵੇਂ ਜੇਲ੍ਹਾਂ ਵੀ ਕੱਟਣੀਆਂ ਪਈਆਂ। ਇਹ ਵੀ ਇੱਕ ਪੱਖ ਹੈ ਪੰਜਾਬ ਦਾ, ਇਹ ਵੀ ਇੱਕ ਇਤਿਹਾਸ ਹੈ।
ਤਾਂ ਇਹ ਚਾਰੇ ਕਿਸੇ ਹੋਟਲ ਦੇ ਉੱਤੇ ਰੋਟੀ ਖਾ ਰਹੇ ਸੀ, ਤਾਂ ਉੱਥੇ ਇੱਕ ਝਗੜਾ ਹੁੰਦਾ।
ਉਸ ਸਮੇਂ ਦੌਰਾਨ ਉਹ ਬੋਲੇ ਜਦੋਂ ਯੂਥ ਨੂੰ ਪੂਰੀ ਤਰ੍ਹਾਂ ਦੱਬਿਆ ਤੇ ਕੁਚਲਿਆ ਜਾ ਰਿਹਾ ਸੀ।
ਝਗੜੇ ਦੇ ਵਿੱਚ ਗੱਲਬਾਤ ਇਹ ਹੁੰਦੀ ਹੈ ਵੀ ਕਹਿੰਦੇ ਇੱਕ ਪੁਲਿਸ ਵਾਲਾ ਜਿਹੜਾ ਮਾਰਿਆ ਜਾਂਦਾ।
ਇਹ ਗੱਲਾਂ ਕਿਉਂ ਹੋ ਰਹੀਆਂ ਨੇ? ਹੁਣ ਆਪਾਂ ਜਿੱਥੇ ਖੜੇ ਆ barnala ਦੀ ਧਰਤੀ ਤੇ, ਇੱਥੇ ਵੀ ਮੈਨੂੰ ਪਤਾ ਲੱਗਿਆ ਕਿਉਂਕਿ ਜਦੋਂ ਅਸੀਂ ਆ ਰਹੇ ਸੀਗੇ ਲੁਧਿਆਣੇ ਤੋਂ ਬਰਨਾਲੇ ਵੱਲ ਨੂੰ, ਤੇ ਇਹਨਾਂ ਨੇ ਸਾਰਾ ਮੈਨੂੰ ਦੱਸਿਆ ਕਿ ਕੀ ਕੀ ਵਾਪਰਿਆ ਤੇ ਕੀ ਕੀ ਹੋਇਆ।
ਚਲੋ ਜਿਹੜਾ ਵੀ ਪੁਲਿਸ ਵਾਲਾ ਗਿਆ, ਅਸੀਂ ਉਹਦਾ ਵੀ ਸਾਨੂੰ ਇਸ ਗੱਲ ਦਾ ਦੁੱਖ ਹੈ ਕਿ ਕਿਸੇ ਮਾਂ ਦਾ ਪੁੱਤ ਮਰਿਆ, ਕਿਸੇ ਦਾ ਘਰ ਵਾਲਾ ਮਰਿਆ, ਕਿਸੇ ਜਵਾਕਾਂ ਦਾ ਪਿਓ ਮਰਿਆ, ਉਹ ਵੀ ਸਾਡੇ ਪੰਜਾਬੀ ਭਰਾ ਸੀ।
ਇਹਨਾਂ ਨੇ ਦੱਸਿਆ ਕਿ ਚਾਰ ਨੌਜਵਾਨ ਜਿਹੜੇ ਕਬੱਡੀ ਦੇ ਆਲਾ ਖਿਡਾਰੀ ਸੀ, ਤੇ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਇੱਕ ਸਾਜ਼ਿਸ਼ ਤਹਿਤ ਜੇਲ੍ਹ ਦੇ ਵਿੱਚ ਸੁੱਟਿਆ ਗਿਆ, ਫੇਕ ਐਨਕਾਊਂਟਰ ਕੀਤਾ ਗਿਆ।
ਪਰ ਜਿਸ ਤਰ੍ਹਾਂ ਦੀ ਕਹਾਣੀ ਉਦੋਂ ਬਾਅਦ ਪੁਲਿਸ ਨੇ ਸ਼ੁਰੂ ਕੀਤੀ ਹੈ, ਝੂਠਾ ਇੱਕ ਮੁਕਾਬਲਾ ਬਣਾ ਕੇ ਗੈਂਗਸਟਰ ਦਾ ਠੱਪਾ ਲਾ ਕੇ ਕਿ ਗੈਂਗਸਟਰ ਫੜੇ ਗਏ ਹੈ, ਗੈਂਗਸਟਰਾਂ ਨੇ ਪੁਲਿਸ ਵਾਲਾ ਮਾਰਤਾ ਜੀ। ਹਾਲਾਂਕਿ ਉਹ ਇੱਕ ਅਚਨਚੇਤ ਘਟਨਾ ਹੈ, ਪਰ ਇਹ ਗੱਲ ਧਿਆਨ ਦਿਓ ਕਿ ਕੱਲ੍ਹ ਨੂੰ ਕਿਸੇ ਨੂੰ ਵੀ ਫੜ ਕੇ ਮਾਰ ਦੇਣਗੇ, ਇੱਥੇ ਕੋਈ ਸੁਣਵਾਈ ਨਹੀਂ ਹੋਣੀ।
ਪੁਲਿਸ ਦੀ ਗੁੰਡਾਗਰਦੀ ਤੋਂ ਨੂੰ ਇੱਥੋਂ ਤੱਕ ਕਿ ਇੱਕ ਕਿਸੇ ਸਟੇਟ ਦੀ ਉੱਚ ਅਦਾਲਤ ਨੂੰ, ਹਾਈ ਕੋਰਟ ਨੂੰ, ਪੁਲਿਸ ਨੂੰ ਵਰਦੀਧਾਰੀ ਕ੍ਰਿਮੀਨਲ ਦੀ ਸੰਗਿਆ ਦੇਣੀ ਪੈ ਗਈ।
ਇਸ ਕਰਕੇ ਉਹ ਨਹੀਂ ਗੱਲ ਹੁੰਦੀ ਵੀ ਦੂਜੇ ਦੇ ਘਰੇ ਲੱਗੀ ਅੱਗ, ਸਾਨੂੰ ਕਈ ਵਾਰੀ ਬਸੰਤਰ ਲੱਗਦੀ ਹੁੰਦੀ ਹੈ, ਜਦੋਂ ਸੇਕ ਲੱਗਦਾ ਤਾਂ ਆਪਣੇ ਘਰੇ ਲੱਗਦੀ ਹੈ। ਇਹ ਘਾਣ ਜਿਹੜਾ ਪੰਜਾਬ ਦੀ ਜਵਾਨੀ ਦਾ ਕਰਨਗੇ, ਸੋ ਚੁਕੰਨੇ ਹੋ ਜੋ, ਇਕੱਠੇ ਹੋ ਕੇ ਲੜੋ।
ਅਸੀਂ ਜ਼ਬਰ ਦੇ ਖਿਲਾਫ ਕਿਰਤੀ ਲੋਕਾਂ ਨੂੰ ਇਕੱਠੇ ਕਰਨ ਆਏ ਹਾਂ ਤੇ ਉਹ ਬਾਣੀ ਦਾ ਜਿਹੜਾ ਸ਼ਬਦ ਹੈ, ਜਬੀ ਬਾਣ ਲਾਗੇ ਤਬੀ ਰੋਸ ਜਾਗੇ, ਖੁਆਰ ਹੋਏ ਸਭ ਮਿਲਣਗੇ, ਉਹ ਉਹ ਸੱਚ ਸਾਬਤ ਹੋ ਰਿਹਾ। ਖੁਆਰ ਹੁੰਦੇ ਲੋਕ ਅੱਜ ਬਰਨਾਲੇ ਦੀ ਧਰਤੀ ਤੇ ਉਸ ਧੱਕੇ ਦੇ ਖਿਲਾਫ ਜਿਹੜਾ ਪਿਛਲੇ ਦਿਨੀ ਲਗਭਗ ਦੋ ਮਹੀਨਿਆਂ ਤੋਂ ਸਾਡੇ ਕਬੱਡੀ ਖਿਡਾਰੀ ਇਸ ਇਲਾਕੇ ਦੇ ਬਰਨਾਲੇ ਦੇ ਚਾਰ ਕਬੱਡੀ ਖਿਡਾਰੀ ਝੂਠੇ ਕਤਲ ਕੇਸ ਦੇ ਵਿੱਚ ਜੇਲ੍ਹ ਦੇ ਵਿੱਚ ਡੱਕੇ ਹੋਏ ਨੇ ਤੇ ਤਿੰਨ ਸੌ ਦੋ ਤਾਂ ਪਾਈ ਪਾਈ ਆ, ਨਾਲ ਤਿੰਨ ਸੌ ਸੱਤ ਵੀ, ਯਾਨੀ ਝੂਠਾ ਪੁਲਿਸ ਮੁਕਾਬਲਾ ਬਣਾਉਂਦਾ ਬਣਾਉਂਦਾ ਪੁਲਿਸ ਪ੍ਰਸ਼ਾਸਨ ਉਹ ਬ- ਜਾਨ ਤਾਂ ਬਚਾ ਗਿਆ ਬੰਦੇ ਦੀ, ਉਹਦੀ ਲੱਤ 'ਚ ਗੋਲੀ ਮਾਰੀ ਆ, ਤਿੰਨ ਸੌ ਸੱਤ ਦਾ ਪਰਚਾ ਵੀ ਪਾਇਆ। ਸੰਘਰਸ਼ਾਂ ਦਾ ਜੋ ਵੀ ਸਾਡੀ ਕਮੇਟੀ ਬਣ ਗਈ, ਕਮੇਟੀ ਜੋ ਬਣ ਗਈ ਉਹ ਜੋ ਤੈਅ ਕਰੂਗੀ, ਇਕਜੁੱਟ ਹੋ ਕੇ ਜੋ ਵੀ ਤੈਅ ਕਰੂਗੀ ਉਹਦੇ ਮੁਤਾਬਕ ਹੋਊਗਾ, ਮੇਰੇ ਇਕੱਲੇ ਮੁਤਾਬਕ ਨਹੀਂ ਹੋਣਾ।
ਤਰਸੇਮ ਜੋਧਾ ਐਕਸ ਐਮਐਲਏ।
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਪਿਛਲੇ ਦਿਨੀ ਜੋ ਕਾਂਡ ਵਾਪਰਿਆ ਇੱਥੇ, ਜਿਹਨੂੰ ਰੰਗਤ ਬਿਲਕੁਲ ਉਲਟੀ ਦਿੱਤੀ ਗਈ ਹੈ, ਹੁਣ ਉਹ ਯੂ ਟਰਨ ਮੁੜ ਪਿਆ, ਇੱਕ ਸੌ ਅੱਸੀ ਡਿਗਰੀ ਦਾ ਫਰਕ ਆ। ਇਹਨਾਂ ਨੇ ਕਿਹਾ ਵਿਚਾਰੇ ਜਿਹੜੇ ਕ- ਅਹ ਖਿਡਾਰੀ ਨੇ ਇਹ ਕਾਤਲ ਨੇ, ਇਹਨਾਂ ਤੇ ਤਿੰਨ ਸੌ ਦੋ ਦਾ ਪਰਚਾ ਦਰਜ ਕੀਤਾ। ਇਹ ਬਿਲਕੁਲ ਝੂਠਾ, ਜਦੋਂ ਕਿ ਪਰਚਾ ਦਰਜ ਹੋਣਾ ਚਾਹੀਦਾ ਜਿਹੜਾ ਉਹ ਹੋਟਲ ਦੇ ਮਾਲਕ ਤੇ ਆ, ਕੁੱਟ ਮਾਰ ਉਹਨੇ ਕੀਤੀ ਹੈ। ਦੂਸਰਾ ਸਭ ਤੋਂ ਵੱਡੀ ਗੱਲ ਆ ਜਿਹੜੀ ਅੱਜ ਜਿਹੜੀ ਪੰਜਾਬ ਦੇ ਵਿੱਚ ਪੁਲਿਸ ਇਹ ਹਾਲਾਤ ਬਣਾਉਣਾ ਚਾਹੁੰਦੀ ਆ ਵੀ ਐਨਕਾਊਂਟਰ ਦਾ ਮਸਲਾ, ਸਾਡਾ ਤਜਰਬਾ, ਮੈਂ ਲੰਬੀ ਗੱਲ ਨਹੀਂ ਕਰਦਾ, ਅੱਤਵਾਦ ਦੇ ਦੌਰ ਦਾ, ਟੈਰਰਿਜ਼ਮ ਦੇ ਦੌਰ ਦਾ, ਬਹੁਤ ਸਾਰੇ ਮੁਕਾਬਲੇ ਉਦੋਂ ਵੀ ਕੁਝ ਪੁਲਿਸ ਅਫਸਰ ਸੀ ਜਿਹੜੇ ਜਿਨ੍ਹਾਂ ਦਾ ਹਿੱਤ ਹੁੰਦਾ ਸੀ ਪੈਸੇ ਇਕੱਠੇ ਕਰਨੇ, ਜਿਨ੍ਹਾਂ ਦਾ ਮਕਸਦ ਹੁੰਦਾ ਸੀ ਆਪਣੇ ਸਟਾਰ ਲਾਉਣੇ, ਉਹ ਮੁੰਡਿਆਂ ਨੂੰ ਭਜਾਉਂਦੇ ਸੀ ਤੇ ਐਨਕਾਊਂਟਰ ਕਰਦੇ ਸੀ। ਦੁੱਖ ਦੀ ਗੱਲ ਆ ਵੀ ਅੱਜ ਜਿਹੜੀ ਇਹ ਸਰਕਾਰ ਬਣੀ ਆ, ਇਹਦੇ ਰਾਜ ਦੇ ਵਿੱਚ ਵੀ ਇਹ ਕੰਮ ਸ਼ੁਰੂ ਹੋ ਗਿਆ। ਜਿਹੜਾ ਮੁਕਾਬਲਾ ਕੀਤਾ ਗਿਆ ਉਹ ਬਿਲਕੁਲ ਹੀ ਝੂਠਾ, ਚਿੱਟੇ ਦਿਨ ਵਾਂਗ ਸਾਫ਼ ਆ ਵੀ ਉੱਥੋਂ ਉਹ ਮੈਨੂੰ ਚੱਕਿਆ, ਹਸਪਤਾਲ ਵਾਲਿਆਂ ਨੇ ਉਹਦੇ ਵਿਰੋਧ ਕੀਤਾ, ਡਾਕਟਰਾਂ ਨੇ ਵਿਰੋਧ ਕੀਤਾ, ਸਿਵਲ ਸਰਜਨ ਨੇ ਵਿਰੋਧ ਕੀਤਾ, ਉੱਥੋਂ ਡੀਵੀਆਰ ਵੀ ਚੱਕ ਕੇ ਲੈ ਕੇ ਆਏ। ਜਿਹੜੇ ਉੱਥੇ ਇਕੱਠੇ ਹੋਏ ਉਹਨਾਂ ਨੂੰ ਕਿਹਾ ਵੀ ਤੁਸੀਂ ਦੌੜ ਜਾਓ, ਤੁਹਾਡੇ ਪਰਚੇ ਦਰਜ ਕਰ ਦਿਆਂਗੇ। ਖਾਸ ਤੌਰ ਤੇ ਅਸੀਂ ਕਹਿਣਾ ਚਾਹੁੰਦੇ ਹਾਂ, ਇੱਥੇ ਇੱਕ ਸੀਆਈ ਦੇ ਵਿੱਚ ਇੰਚਾਰਜ ਆ ਕੋਈ ਇੰਸਪੈਕਟਰ ਬਲਜੀਤ ਸਿੰਘ, ਇੱਕ ਧਨੌਲੇ ਦਾ ਐਸਐਚਓ, ਇਹਨਾਂ ਨੇ ਇੱਥੇ ਦਹਿਸ਼ਤ ਫੈਲਾਈ ਹੋਈ ਆ ਬੁਰੀ ਤਰ੍ਹਾਂ ਦੇ ਨਾਲ। ਇਸ ਕਿਸਮ ਦੇ ਕੁਝ ਟੈਰਰਿਜ਼ਮ ਵਾਲੇ ਅਫਸਰ ਹੁੰਦੇ ਸੀ।
ਤੁਹਾਡੇ ਵੱਲੋਂ ਪਹਿਲਾਂ ਵੀ ਧਰਨਾ ਲਗਾਇਆ ਸੀ, ਅੱਜ ਵੀ ਲਾਇਆ, ਤੇ ਅਗਲਾ ਸੰਘਰਸ਼ ਕੀ ਹੋਵੇਗਾ ਜੀ ਅੱਜ ਤੋਂ?
ਅਸੀਂ ਸਿੰਚੇਬਾਰ ਨੂੰ ਟਾਈਮ ਦਿੱਤਾ ਸੀ, ਐਸਪੀਡੀ ਨੇ ਸਾਡੇ ਨਾਲ ਗੱਲ ਕੀਤੀ ਸੀ, ਇੰਡੀਕੇਸ਼ਨ ਸੀ ਵੀ ਇਹ ਕੋਈ ਹੱਲ ਕਰਨਗੇ, ਪਰ ਸ਼ਨੀਚਰਵਾਰ ਨੂੰ ਐਸਪੀਡੀ ਨਹੀਂ ਆਏ ਤੇ ਅਸੀਂ ਅੱਜ ਦਾ ਟਾਈਮ ਦਿੱਤਾ। ਅੱਜ ਵੱਖ-ਵੱਖ ਜਥੇਬੰਦੀਆਂ ਹੋਰ ਸ਼ਾਮਲ ਹੋ ਗਈਆਂ ਨੇ। ਅਸੀਂ ਹੁਣੇ ਕਮੇਟੀ ਵੀ ਫਾਰਮ ਕਰਾਂਗੇ, ਕਮੇਟੀ ਵੱਲੋਂ ਹੀ ਅਸੀਂ ਅਗਲੇ ਪ੍ਰੋਗਰਾਮ ਦਾ ਆਗਾਜ਼ ਕਰਾਂਗੇ। ਔਰ ਇਹ ਪ੍ਰੋਗਰਾਮ ਜਿਹੜਾ ਹੋਊਗਾ ਇਹ ਇਕੱਲਾ ਬਰਨਾਲੇ 'ਚ ਨਹੀਂ ਸੁਧਾਰ ਕਰੂਗਾ, ਇਹ ਜੋ ਸਾਰੇ ਪੰਜਾਬ ਦੇ ਵਿੱਚ ਹੋ ਰਿਹਾ ਉਹਨੂੰ ਅਸੀਂ ਦਰੁਸਤ ਕਰਾਂਗੇ। ਇਹ ਜਿਹੜੇ ਝੂਠੇ ਪੁਲਿਸ ਮੁਕਾਬਲਿਆਂ ਦਾ ਇਹਨਾਂ ਦੌਰ ਸ਼ੁਰੂ ਕੀਤਾ, ਇਹ ਗੈਂਗਸਟਰ ਨੇ ਦਰਅਸਲ ਇਹ ਮੁੰਡਿਆਂ ਨੂੰ ਜਿਹੜੇ ਘਰੀ ਬਸਣਾ ਚਾਹੁੰਦੇ ਨੇ, ਕਿਸੇ ਸਮੇਂ ਗਲਤੀ ਕੀਤੀ, ਉਹਨਾਂ ਨੂੰ ਭਜਾ ਰਹੇ ਨੇ ਔਰ ਪੈਸੇ ਵੀ ਇਕੱਠੇ ਕਰ ਰਹੇ ਨੇ। ਇਕੱਲੇ ਪੈਸੇ ਨਹੀਂ ਇਕੱਠੇ ਕਰ ਰਹੇ, ਇਹ ਐਨਕਾਊਂਟਰ ਕਰਕੇ ਗੋਲਡ ਮੈਡਲ, ਰਾਸ਼ਟਰਪਤੀ ਮੈਡਲ ਹਾਸਲ ਕਰਨਾ ਚਾਹੁੰਦੇ ਨੇ, ਜਿਹੜਾ ਅਸੀਂ ਕਦਾਚਿਤ ਵੀ ਪੰਜਾਬ ਦੇ ਲੋਕ ਇਹਨੂੰ ਬਰਦਾਸ਼ਤ ਨਹੀਂ ਕਰਨਗੇ। ਔਰ ਅਸੀਂ ਕਮੇਟੀ ਫਾਰਮ ਕਰਕੇ ਲਗਾਤਾਰ ਜਿਹੜਾ ਅੰਦੋਲਨ ਦਾ ਉਹਦਾ ਐਲਾਨ ਕਰਾਂਗੇ।